ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਦੁਨੀਆ ਦੇ ਵਿੱਚ ਬਿਰਧ ਆਸ਼ਰਮ ਬਹੁਤ ਖੁੱਲ੍ਹ ਜਾਂਦੇ, ਕਿਉਂਕਿ ਇਹ ਜਿਹੜੇ ਬਿਰਧ ਆਸ਼ਰਮ ਨੇ ਇਹ ਬਜ਼ੁਰਗਾਂ ਲਈ ਹੁੰਦੇ ਨੇ, ਕਿਉਂਕਿ ਬੱਚੇ ਜਿਹੜੇ ਨੇ ਆਪਣੇ ਮਾਂ ਬਾਪ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ। ਅੱਗੇ ਜਿਹੜੇ ਪਹਿਲਾਂ ਇਹ ਬਿਰਧ ਆਸ਼ਰਮ ਹੁੰਦੇ ਸੀ, ਇਹ ਬਿਰਧ ਆਸ਼ਰਮ ਵੱਡੇ ਸ਼ਹਿਰਾਂ ਵਿੱਚ ਹੀ ਹੁੰਦੇ ਸੀ ਜਾਂ ਵਿਦੇਸ਼ਾਂ ਵਿੱਚ ਹੁੰਦੇ ਸੀ, ਕਿਉਂਕਿ ਵਿਦੇਸ਼ਾਂ ਵਿੱਚ ਤਾਂ ਜਿਹੜੀ ਸਰਕਾਰ ਆ ਉਹ ਬਜ਼ੁਰਗਾਂ ਨੂੰ ਸਾਂਭਦੀ ਹੈ ਅਤੇ ਲੋਕ ਨੇ ਜਿਹੜੇ ਬਜ਼ੁਰਗ ਹੋ ਜਾਂਦੇ ਨੇ ਉਹ ਉੱਥੇ ਆਪਣੇ ਬਜ਼ੁਰਗ ਉੱਥੇ ਚਲੇ ਜਾਂਦੇ ਨੇ ਬਿਰਧ ਆਸ਼ਰਮਾਂ ਵਿੱਚ, ਉੱਥੇ ਜ਼ਿੰਦਗੀ ਕੱਟਦੇ ਹਨ, ਕਿਉਂਕਿ ਉਹਨਾਂ ਸਾਰਾ ਖਰਚਾ ਜੋ ਹੈ ਸਰਕਾਰ ਕਰਨਾ ਹੁੰਦਾ, ਸਰਕਾਰ ਨੇ ਕਰਨਾ ਹੁੰਦਾ, ਉਹ ਬੱਚਿਆਂ ਉੱਤੇ ਕੋਈ ਬੋਝ ਨਹੀਂ ਪਾਉਂਦੇ ਉਹ। ਅਤੇ ਉਹਨਾਂ ਨੂੰ ਦੇਖਾ ਦੇਖੀ ਆਪਣੇ ਦੇਸ਼ 'ਚ ਵੀ ਇਹ ਜਿਹੜੇ ਬਿਰਧ ਆਸ਼ਰਮ ਨੇ ਬਹੁਤ ਖੁੱਲ੍ਹਦੇ ਜਾਂਦੇ ਨੇ। ਅੱਗੇ ਤਾਂ ਇਹ ਸ਼ਹਿਰਾਂ ਵਿੱਚ ਹੀ ਖੁੱਲ੍ਹਦੇ ਸੀ, ਹੁਣ ਇਹ ਪਿੰਡਾਂ ਵਿੱਚ ਵੀ ਰਿਵਾਜ ਹੁੰਦਾ ਜਾਂਦਾ। ਹੁਣ Bridh Ashram ਜਿਹੜੇ ਨੇ ਕਿਉਂ ਖੁੱਲ੍ਹਦੇ ਨੇ? ਇਹ ਜਿੰਨਾ ਚਿਰ ਲੜਕੇ ਦਾ ਵਿਆਹ ਨਹੀਂ ਹੁੰਦਾ ਉਨੀ ਦੇਰ ਤਾਂ ਮਾਂ ਬਾਪ ਦੀ ਜ਼ਰੂਰਤ ਹੁੰਦੀ ਆ, ਜਾਂ ਜਿੰਨੀ ਦੇਰ ਮਾਂ ਬਾਪ ਦੀ ਕਮਾਈ ਘਰੇ ਆਉਂਦੀ ਆ ਉਨੀ ਦੇਰ ਉਹ ਰੱਖਦੇ ਨੇ ਆਪਣੇ ਆਪ ਮਾਂ ਬਾਪ ਮਾਂ ਬਾਪ ਨੂੰ ਆਪਦੇ ਕੋਲੇ। ਅਤੇ ਜਦੋਂ ਕਮਾਈ ਬੰਦ ਹੋ ਜਾਂਦੀ ਵੀ ਸਾਨੂੰ ਹੁਣ ਸਾਂਭਣਾ ਪੈਣਾ ਮਾਂ ਬਾਪ ਨੂੰ, ਫਿਰ ਉਹ ਕਹਿੰਦੇ ਵੀ ਮਾਂ ਬਾਪ ਨੂੰ ਬਿਰਧ ਆਸ਼ਰਮ ਛੱਡ ਆਓ। ਇਹ ਉਹੀ ਮਾਂ ਬਾਪ ਹੁੰਦੇ ਨੇ ਜਿਹੜੇ ਆਪਦੇ ਬੱਚੇ ਨੂੰ ਆਪ ਗਰੀਬੀ ਕੱਟ ਕੇ ਔਖੇ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੇ ਆ, ਅਤੇ ਜਦੋਂ ਹੁਣ ਵਿਆਹ ਹੋ ਜਾਂਦਾ, ਮਾਂ ਬਾਪ ਨੇ ਆਖਰ ਬਿਰਧ ਹੋਣਾ ਹੀ ਹੋਣਾ ਵਾ। ਜਦੋਂ ਘਰ ਵਿੱਚ ਨੂੰਹ ਆ ਜਾਂਦੀ ਆ, ਹੁਣ ਨੂੰਹ ਨੂੰ ਆਪਣੇ ਮਾਂ ਬਾਪ ਤਾਂ ਆਪਣੇ ਦੀਂਹਦੇ ਨੇ, ਪਰ ਆਪਣੇ ਜਿਹੜੇ ਘਰ ਵਾਲੇ ਦੇ ਮਾਂ ਬਾਪ ਹੁੰਦੇ ਹਨ ਉਹਨੂੰ ਜ਼ਹਿਰ ਨਜ਼ਰ ਆਉਂਦੇ ਨੇ, ਬਹੁਤ ਲੜਾਈ ਝਗੜਾ ਕਰਦੇ ਹਨ।
ਫਿਰ ਉਹ ਇਹ ਲੜਾਈ ਝਗੜੇ ਤੋਂ ਕਈ ਤਾਂ ਦੁਖੀ ਹੋ ਕੇ ਆਤਮ ਹੱਤਿਆ ਵੀ ਕਰ ਲੈਂਦੇ ਨੇ, ਜਾਂ ਘਰੋਂ ਕਿਤੇ ਚਲੇ ਜਾਂਦੇ ਨੇ ਆਪ ਹੀ ਮਾਂ ਬਾਪ, ਅਤੇ ਜਾਂ ਫਿਰ ਬੱਚੇ ਉਹਨਾਂ ਨੂੰ ਘਰ ਵਿੱਚੋਂ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਆ ਜਾਂਦੇ ਨੇ। ਉਹ ਇਹ ਨਹੀਂ ਸੋਚਦੇ ਵੀ ਅੱਜ ਅਸੀਂ ਆਪਣੇ ਮਾਂ ਬਾਪ ਨੂੰ ਬਿਰਧ ਆਸ਼ਰਮ ਵਿੱਚ ਛੱਡ ਕੇ ਆਏ ਹਾਂ, ਕੱਲ੍ਹ ਨੂੰ ਅਸੀਂ ਵੀ ਬਿਰਧ ਹੋਣਾ ਵਾ। ਵੀ ਜੇ ਹੁਣ ਤੁਸੀਂ ਆਪਦੇ ਅੱਜ ਆਪਦੇ ਮਾਂ ਬਾਪ ਨੂੰ ਬਿਰਧ ਆਸ਼ਰਮ ਛੱਡਦੇ ਹੋ, ਕੱਲ੍ਹ ਨੂੰ ਤੁਹਾਡੇ ਬੱਚੇ ਵੀ ਤੁਹਾਨੂੰ ਬਿਰਧ ਆਸ਼ਰਮ ਛੱਡਣ, ਕਿਉਂ ਉਹ ਦੇਖਦੇ ਨੇ ਵੀ ਮਾਂ ਬਾਪ ਕਿੱਦਾਂ ਕਰਦੇ ਨੇ। ਹੁਣ ਇੱਕ ਬਿਰਧ ਮਾਤਾ ਜਿਹਦੇ ਤਿੰਨ ਲੜਕੇ ਸੀ, ਤਿੰਨਾਂ ਚੋਂ ਕੋਈ ਵੀ ਨਹੀਂ ਸੀ ਸਾਂਭਦਾ, ਪਰ ਉਹ ਰਿਟਾਇਰ ਸੀ ਸਰਕਾਰੀ ਨੌਕਰੀ ਤੋਂ, ਪੈਨਸ਼ਨ ਆਉਂਦੀ ਸੀ ਉਸ ਨੂੰ। ਉਹ ਘਰ ਦੇ ਕਲ ਕਲੇਸ਼ ਤੋਂ ਦੁਖੀ ਹੋ ਕੇ ਤੇ ਡੇਰੇ ਗੁਰਦੁਆਰੇ ਚਲੀ ਗਈ। ਉੱਥੇ ਆਪਦਾ ਉਹ ਸੇਵਾ ਕਰਨ ਲੱਗ ਗਈ, ਝਾੜੂ ਵਗੈਰਾ ਲਾਉਣਾ, ਲੰਗਰ 'ਚ ਪ੍ਰਸ਼ਾਦਾ ਛਕ ਲੈਣਾ, ਉੱਥੇ ਹੀ ਪੈ ਜਾਣਾ। ਇੱਕ ਵਿਅਕਤੀ ਨੇ ਇੱਕ ਵਾਰ ਮਾਤਾ ਨੂੰ ਪੁੱਛਿਆ ਕਿ ਮਾਤਾ, ਤੇਰਾ ਘਰ ਬਾਰ ਨਹੀਂ ਹੈ, ਤੇਰੇ ਬੱਚੇ ਨਹੀਂ ਹਨ, ਜੋ ਜੋ ਤੂੰ ਗੁਰਦੁਆਰੇ ਵਿੱਚ ਹੀ ਬੈਠੀ ਰਹਿੰਦੀ ਹੈ? ਤਾਂ ਉਸ ਮਾਤਾ ਨੇ ਕਿਹਾ ਕਿ ਮੇਰੇ ਬੇਟੇ ਹਨ, ਘਰ ਹੈ, ਪਰ ਪਤੀ ਦੀ ਮੌਤ ਹੋ ਚੁੱਕੀ ਹੈ। ਪਤੀ ਦੀ ਮੌਤ ਤੋਂ ਬਾਅਦ ਉਹਨਾਂ ਨੇ ਮੈਨੂੰ ਘਰੋਂ ਕੱਢਤਾ ਹੈ, ਪਰ ਮੈਂ ਪਰਮਾਤਮਾ ਦੀ ਰਜ਼ਾ ਮੰਨ ਕੇ ਇੱਥੇ ਆ ਗਈ ਹਾਂ। ਮੇਰੇ ਸਾਰੇ ਪੁੱਤਰ ਮਹੀਨੇ ਦੀ ਦੋ ਤਿੰਨ ਤਰੀਕ ਨੂੰ ਆਂਦ ਆਉਂਦੇ ਹਨ ਅਤੇ ਜੋ ਮੈਨੂੰ ਪੈਨਸ਼ਨ ਮਿਲਦੀ ਹੈ ਨਾ, ਉਹ ਲੈ ਕੇ ਚਲੇ ਜਾਂਦੇ ਨੇ। ਪਰ ਮੈਨੂੰ ਐਡੀ ਤਾਂ ਤਸੱਲੀ ਹੈ ਕਿ ਮੈਨੂੰ ਮਹੀਨੇ ਬਾਅਦ ਇੱਕ ਵਾਰੀ ਮਿਲਣ ਤਾਂ ਆਉਂਦੇ ਨੇ, ਚਾਹੇ ਮੇਰੀ ਪੈਨਸ਼ਨ ਦੇ ਪੈਸੇ ਹੀ ਲੈਣ ਆਉਂਦੇ ਨੇ ਉਹ। ਦੇਖੋ, ਹੁਣ ਮਾਂ ਨੂੰ ਉਹਨਾਂ ਨੇ ਘਰੋਂ ਕੱਢਤਾ, ਪਰ ਮਾਂ ਫੇਰ ਵੀ ਉਹਨਾਂ ਨੂੰ ਬੁਰਾ ਨਹੀਂ ਕਹਿੰਦੀ ਵੀ ਚੱਲ ਮੈਨੂੰ ਮਿਲਦੇ ਤਾਂ ਹੈ। ਜੋ ਹੁਣ ਬਜ਼ੁਰਗ ਹੁੰਦੇ ਨੇ, ਉਹ ਘਰ ਦਾ ਜਿੰਦਾ ਹੁੰਦੇ ਨੇ।
ਅਤੇ ਉਹਨਾਂ ਦੇ ਬੱਚੇ ਨੇ ਜਿੱਥੇ ਮਰਜ਼ੀ ਚਲੇ ਜਾਣ, ਜਿ ਕੋਈ ਉਹਨਾਂ ਨੂੰ ਫਿਕਰ ਨਹੀਂ ਹੁੰਦਾ, ਕਿਉਂਕਿ ਘਰ ਜਿਹੜਾ ਬਜ਼ੁਰਗਾਂ ਨੇ ਸਾਂਭਿਆ ਹੁੰਦਾ ਹੈ। ਅਤੇ ਹੁਣ ਜਿਹੜੇ ਸਾਡੇ ਰਿਸ਼ਤੇ ਨੇ, ਇਹ ਦਿਨੋਂ ਦਿਨ ਹੁਣ ਖਤਮ ਹੀ ਹੁੰਦੇ ਜਾਂਦੇ ਨੇ। ਜਿਹੜੇ ਲੋਕ ਨੇ ਇਕੱਲੇ ਇਕੱਲੇ ਰਹਿਣਾ ਹੀ ਪਸੰਦ ਕਰਦੇ ਨੇ। ਹੁਣ ਕਈ ਤਾਂ ਬੱਚਿਆਂ ਨੂੰ ਦਾਦੇ ਦਾਦੀ ਦੇ ਪਿਆਰ ਦਾ ਵੀ ਪਤਾ ਨਹੀਂ ਹੁੰਦਾ ਵੀ ਦਾਦੇ ਦਾਦੀ ਕੀ ਚੀਜ਼ ਹੁੰਦੇ ਆ। ਨਾਨੇ ਨਾਨੀ ਦਾ ਤਾਂ ਪਤਾ ਵਾ, ਕਿਉਂਕਿ ਉਹ ਕੁੜੀ ਦੇ ਮਾਪੇ ਹੁੰਦੇ ਨੇ, ਪਰ ਜਿਹੜਾ ਉਹਨਾਂ ਦੇ ਬਾਪ ਦੇ ਮਾਪੇ ਨੇ, ਉਹ ਉਹਨਾਂ ਨੂੰ ਉਹ ਮਿਲਣ ਵੀ ਨਹੀਂ ਦਿੰਦੇ ਕਈ ਵਾਰੀ ਤਾਂ। ਕਹਿੰਦੇ ਆ ਵੀ ਇੱਕ ਨੂੰਹ ਆਪਣੇ ਸੱਸ ਸਹੁਰੇ ਤੋਂ ਬਹੁਤ ਕਹਿੰਦੇ ਦੁਖੀ ਹੋ, ਕਹਿੰਦੀ ਮੈਂ ਇਹਨਾਂ ਨੂੰ ਘਰੇ ਨਹੀਂ ਰੱਖਣਾ, ਇਹ ਸਾਰਾ ਦਿਨ ਖੰਘਦੇ ਰਹਿੰਦੇ ਨੇ, ਕੋਈ ਨਾ ਕੋਈ ਚੀਜ਼ ਮੰਗਦੇ ਰਹਿੰਦੇ ਨੇ, ਕਦੇ ਦਵਾਈ ਦਿਓ, ਕਦੇ ਪਾਣੀ ਦਿਓ। ਉਹਨੇ ਆਪਣੇ ਘਰ ਵਾਲੇ ਨੂੰ ਆਖਿਆ ਵੀ ਇਹਨਾਂ ਨੂੰ ਬਿਰਧ ਆਸ਼ਰਮ ਛੱਡ ਆਉਂਦੇ ਹਾਂ। ਚਲੀ ਗਈ। ਜਦੋਂ ਉਹ ਬਿਰਧ ਆਸ਼ਰਮ ਪਹੁੰਚੇ, ਉੱਥੇ ਜਦੋਂ ਉਸਨੇ ਆਪਣੇ ਮਾਤਾ ਪਿਤਾ ਨੂੰ ਬਿਰਧ ਆਸ਼ਰਮ ਵਿੱਚ ਦੇਖਿਆ ਤਾਂ ਉਹਨੂੰ ਬੜਾ ਗੁੱਸਾ ਆਇਆ। ਉਹਨੇ ਆਪਣਾ ਟੈਲੀਫੋਨ ਕੱਢਿਆ ਅਤੇ ਆਪਦੇ ਭਰਾ ਨੂੰ ਟੈਲੀਫੋਨ ਕੀਤਾ ਕਿ ਤੁਸੀਂ ਕੌਣ ਹੁੰਦੇ ਹੋ ਮੇਰੇ ਮਾਂ ਬਾਪ ਨੂੰ ਘਰੋਂ ਕੱਢਣ ਵਾਲੇ? ਤੂੰ ਮੇਰੇ ਬਾਪ ਨੂੰ ਮਾਂ ਬਾਪ ਨੂੰ ਬਿਰਧ ਆਸ਼ਰਮ ਕਿਉਂ ਛੱਡਿਆ ਹੈ? ਆਪ ਆਪਦੇ ਸੱਸ ਸਹੁਰੇ ਨੂੰ ਬਿਰਧ ਆਸ਼ਰਮ ਛੱਡਣ ਆਈ ਹੈ, ਪਰ ਆਪਦੇ ਆਪਦੇ ਮਾਂ ਬਾਪ ਨੂੰ ਦੇਖ ਕੇ ਉਸਨੂੰ ਬਹੁਤ ਗੁੱਸਾ ਚੜ੍ਹਿਆ ਵੀ ਇਹਨੂੰ ਬਿਰਧ ਆਸ਼ਰਮ ਵਿੱਚ ਛੱਡਿਆ ਕਿਉਂ ਹੈ। ਅਤੇ ਉਹਦਾ ਭਰਾ ਜੋ ਥੋੜ੍ਹੀ ਦੂਰ ਬੈਠਾ ਸੀ, ਮਾਂ ਬਾਪ ਨੇ ਇੱਕ ਪਾਸੇ ਬਿਠਾਇਆ ਹੋਇਆ ਸੀ, ਅਤੇ ਉਹਨਾਂ ਨੇ ਉਹਨੂੰ ਆਖਿਆ ਵੀ ਤੂੰ ਇੱਥੇ ਕੀ ਕਰਨ ਆਈ ਆ? ਤੂੰ ਵੀ ਤਾਂ ਇੱਥੇ ਆਪਦੇ ਸੱਸ ਸਹੁਰੇ ਨੂੰ ਛੱਡਣ ਆਈ ਹੈ, ਤਾਂ ਹੀ ਤੈਨੂੰ ਪਤਾ ਲੱਗਿਆ ਨਾ ਵੀ ਇਹ ਇੱਥੇ ਨੇ। ਅਤੇ ਜਦੋਂ ਇੰਨਾ ਉਸਨੇ ਸੁਣਿਆ ਤਾਂ ਉਹ ਚੁੱਪ ਕਰ ਗਈ।
ਤਾਂ ਉਹਨਾਂ ਨੇ ਆਖਿਆ, ਇਹ ਸਾਡੇ ਮਾਂ ਬਾਪ ਨੇ ਇਹ। ਉਹਦੀ ਭਰਜਾਈ ਨੇ ਵੀ ਆਖਿਆ ਵੀ ਇਹ ਸਾਡੇ ਮਾਂ ਬਾਪ ਨੇ, ਅਸੀਂ ਇਹਨਾਂ ਨੂੰ ਘਰੋਂ ਕਿੱਦਾਂ ਕੱਢ ਸਕਦੇ ਹਾਂ? ਇਹ ਤਾਂ ਤੈਨੂੰ ਅਸੀਂ ਸਬਕ ਸਿਖਾਉਣ ਲਈ ਇਹਨਾਂ ਨੂੰ ਇੱਥੇ ਬਿਠਾਇਆ ਸੀ, ਇਹ ਇੱਥੇ ਦਾਖਲ ਨਹੀਂ ਹੈਗੇ। ਤੂੰ ਕੀ ਸਮਝੇ, ਤੂੰ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢ ਸਕਦੀ ਹੈ, ਅਸੀਂ ਵੀ ਕੱਢ ਦਈਏ? ਸੱਸ ਸਹੁਰੇ ਤੇ ਮਾਂ ਬਾਪ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹ ਇੱਥੇ ਆਸ਼ਰਮ ਵਿੱਚ ਭਰ ਬਿਰਧ ਆਸ਼ਰਮ ਵਿੱਚ ਭਰਤੀ ਨਹੀਂ ਹੈਗੇ ਉਹ। ਅਤੇ ਇੰਨੀ ਗੱਲ ਸੁਣ ਕੇ ਉਹ ਜਿਹੜੀ ਔਰਤ ਸੀ, ਆਪਣੇ ਸੱਸ ਸਹੁਰੇ ਨੂੰ ਵਾਪਸ ਆਪਣੇ ਘਰ ਲੈ ਗਈ। ਫਿਰ ਉਹਨੂੰ ਅਕਲ ਆਈ ਵੀ ਜੇ ਮੈਂ ਅੱਜ ਆਪਣੇ ਸੱਸ ਸਹੁਰੇ ਨੂੰ ਘਰੋਂ ਕੱਢਦੀ ਹਾਂ ਤਾਂ ਮੇਰੇ ਮਾਂ ਪਿਓ ਨਾਲ ਵੀ ਇਹੀ ਹੋ ਸਕਦਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ। ਇੱਦਾਂ ਜਿਹੜੇ ਹੁਣ ਇਹ ਬਜ਼ੁਰਗ ਹੁੰਦੇ ਨੇ, ਕੋਈ ਲਵਾਰਸ ਨਹੀਂ ਹੁੰਦੇ ਇਹ, ਵੀ ਜਿਹਨਾਂ ਨੂੰ ਜਦੋਂ ਮਰਜ਼ੀ ਜਿੱਥੇ ਸਿੱਟ ਰੱਖ ਦਿਓ, ਸਿੱਟ ਦਿਓ, ਉੱਥੇ ਕਹਿ ਦਿਓ ਵੀ ਇੱਥੋਂ ਨਿਕਲ ਜਾ ਘਰੋਂ। ਜਿਹੜੀ ਮਾਂ ਬਾਪ ਦੀ ਸੇਵਾ ਵਾ, ਉਹ ਪਰਮਾਤਮਾ ਦੀ ਸੇਵਾ ਦੇ ਬਰਾਬਰ ਗਿਣੀ ਜਾਂਦੀ ਹੈ। ਉਹ ਬਜ਼ੁਰਗ ਅਸੀਸ ਦਿੰਦੇ ਨੇ ਅਤੇ ਉਹ ਜਿਹੜੀ ਆ ਉਹ ਅਸੀਸਾਂ ਮਿਲਦੀਆਂ ਨੇ, ਉਹ ਮਨ ਨੂੰ ਖੁਸ਼ੀਆਂ ਦਿੰਦੀਆਂ ਨੇ। ਆਪਣੇ ਬਜ਼ੁਰਗਾਂ ਦੀ ਸੰਭਾਲ ਕਰਨਾ ਸਿੱਖੋ। ਬਿਰਧ ਆਸ਼ਰਮ ਜਿਹੜੇ ਨੇ, ਉਹਨਾਂ ਵਿੱਚ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਨਾ ਛੱਡ ਕੇ ਜਾਓ। ਜਿਹੜੇ ਹੁਣ ਵਿਦੇਸ਼ ਜਾਣ ਲੱਗੇ ਨੇ, ਉਹ ਵੀ ਬਜ਼ੁਰਗਾਂ ਨੂੰ ਵਿਦੇਸ਼ ਛੱਡ ਜਾਂਦੇ ਨੇ, ਘਰ ਬਾਰ ਵੇਚ ਜਾਂਦੇ ਨੇ ਵੀ ਚੱਲ ਆਪੇ ਇੱਥੇ ਰਖਾਈ ਜਾਊਗੀ ਰੋਟੀ, ਅਤੇ ਇਹ ਮਕਾਨ ਵੇਚ ਕੇ ਉਸਦਾ ਆਪ ਵਿਦੇਸ਼ਾਂ ਨੂੰ ਤੁਰ ਜਾਂਦੇ ਨੇ, ਜ਼ਮੀਨਾਂ ਵੇਚ ਦਿੰਦੇ ਨੇ, ਉਹਨਾਂ ਨੂੰ ਬਿਰਧ ਆਸ਼ਰਮ ਵਿੱਚ ਛੱਡ ਜਾਂਦੇ ਨੇ। ਬਜ਼ੁਰਗਾਂ ਦੀ ਇੰਨੀ ਦੁਰਦਸ਼ਾ ਨਾ ਕਰੋ, ਕੱਲ੍ਹ ਨੂੰ ਤੁਸੀਂ ਵੀ ਬਜ਼ੁਰਗ ਹੋਣਾ ਅਤੇ ਇਹ ਤੁਹਾਡੇ ਨਾਲ ਵੀ ਵਾਪਰ ਸਕਦੀ ਹੈ।